ਗਾਣਾ ਲਗਾ ਦੇ।
ਹੋ ਮਿੰਟ ਚ ਮੱਚ ਜਾਣ ਬੁੱਝ ਕੇ ਬਿੱਲੋ, ਕਾਗਜ਼ਾਂ ਦੇ ਵਰਗੀ ਨਸੀਬ ਨੀ ਮੇਰੀ, ਤੇਰਾ ਹੱਥ ਨੀ ਘੁੰਮਦਾ ਏ
ਮੌਸਮ ਦਿਖਾ ਦਈਏ। ਮੈਂ ਕਿਹਾ ਮੈਂ ਕਿਹਾ ਦੱਸ ਦਈਏ,
ਯਾ ਬ్రో ਯਾ, ਪਤਾ ਤਾਂ ਲੱਗੇ ਕਪਤਾਨ ਆ।
ਉਹ ਮੈਂ ਕਿਹਾ ਦੱਸ ਦਈਏ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਗਾਣਾ ਕਰਨ ਆਇਆ ਤੇ ਮਹਾਂਪੁਰਸ਼ ਜੀ ਉਹ ਪਏ ਨੇ, ਉਹ ਬੈਠੇ ਨੇ ਆਸ਼ਿਕ।
ਹਾਂਜੀ ਮੇਰੇ ਸੋਨੂੰ,
ਆਹ ਬੰਦਾ ਜਦੋਂ ਇਹਦਾ ਡੱਬ ਹੁੰਦਾ ਹੁੰਦਾ ਨਾ, ਮੇਰਾ ਸਾਰਾ ਜ਼ੋਰ ਲੱਗਿਆ ਹੁੰਦਾ ਸਾਰਾ। ਇੱਕ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਗਾਣੇ ਦਾ ਬਲੌਗ ਪਾਇਆ ਹੋਇਆ ਵੀ ਮੇਰਾ ਜ਼ੋਰ ਕਿੰਨਾ ਲੱਗਿਆ ਸੀ।
ਮੈਂ ਮੋਟਰਸਾਈਕਲ ਸੰਗਰੂਰ ਤੋਂ ਤੱਕ ਮੋਟਰਸਾਈਕਲ ਮੈਂ ਲਾ ਕੇ ਲੈ ਕੇ ਆਇਆ ਨਾ।
ਬਸ ਓਏ ਬਸ, ਆਹ ਸਭ ਤੋਂ ਵੱਡਾ ਗੱਪ ਹੁਣ ਤੱਕ ਦਾ। ਤੱਕ ਦੇ ਇੱਕ ਪਾਸੇ ਆ ਆ ਕੁੜਤਾ ਗੰਦਾ ਇਹ ਪਿੱਛੇ ਬੈਠਣ ਨਾਲ ਹੁੰਦਾ ਹੁੰਦਾ ਇੱਥੋਂ ਕਲੀਅਰ ਸਬੂਤ।
ਕੁੜਤਾ ਗੰਦਾ ਹੋ ਗਿਆ ਮੇਰਾ, ਦਿਖਾ ਦੇ ਆ ਦੇ।
ਐ ਵੀ ਹੋ ਜਾਂਦਾ ਦੁਨੀਆ ਤੇ ਵੀ ਕਈਆਂ ਨੂੰ ਆਪਦੀ ਘਰੇ ਨਹੀਂ ਵੜਿਆ ਜਾਂਦਾ।
ਉਹ ਲੋਕ ਲੱਗਿਆ ਹੋਇਆ ਹਜੇ ਦੇਖਦੇ ਆ, ਦੋ ਬੰਦੇ ਬੁਲਾ ਰੱਖੇ ਨੇ ਮੈਂ।
ਆਉਂਦੀ ਹੈ ਆਵਾਜ਼? ਵਾਹ ਜੀ ਵਾਹ, ਅਮਿਤ ਸੰਗਰੂਰ ਸਪੀਕਰ ਸੈੱਟ ਕਰਦੇ ਹੋਏ। ਵਾਹ ਜੀ ਵਾਹ, ਚਾਹ ਦੀ ਸੇਵਾ ਅਮਿਤ ਸੰਗਰੂਰ ਵੱਲੋਂ ਹੋ ਚੁੱਕੀ ਹੈ ਮੇਰੇ ਵੀਡੀਓ। ਦੱਸ ਦਈਏ ਵੀ ਗਾਣੇ ਉਹੀ ਨਹੀਂ ਹੁੰਦੇ, ਰਿਆਜ਼ ਵੀ ਕਰਾਏ ਨੇ ਗਾਣਿਆਂ ਤੋਂ ਪਹਿਲਾਂ,
ਹਾਂ ਕੋਈ ਨੰਗੇ ਬਹਿ ਬਹਿ ਕੇ।
ਉਸਤਾਦ ਕੱਪੜਿਆਂ ਤੋਂ ਬਾਹਰ ਕਰਾ। ਸਟੋਰੀਆਂ ਚ ਬਾਈ ਬਾਈ ਲਿਖ ਸਭ ਨੂੰ ਵਧਾਇਆ ਨਹੀਂ ਉਹ ਬੱਲ ਨੱਡੀਏ।
ਪਟਿਆਲਾ ਪਟਿਆਲਾ ਚੱਲਦੀ ਵਾਸਤੇ ਚੜ ਜਾਓ, ਪਟਿਆਲਾ ਪਟਿਆਲਾ। ਐਨੇ ਕਿਹਾ ਬਲੌਗ ਸ਼ੁਰੂ ਕਰੋ। ਇਹ ਬਲੌਗ ਹੈ ਹੁਣ, ਜਿੱਥੇ ਉਤਰਨਾ ਉਹ ਜਗ੍ਹਾ ਆ ਗਈ। ਸ਼ਰਨ ਫਾਬਲਾ। ਓਹੋ, ਮੈਂ ਤਾਂ ਐਸੀ ਆ ਗਈ ਹੋਏਗੀ, ਮੈਂ ਤਾਂ ਤੈਨੂੰ ਫਿਰ ਮੋਹਾਲੀ ਮਿਲਦਾ।
ਆਹ ਦੇਖ ਲਓ, ਆਹ ਹਰੇਕ ਗਾਣੇ 'ਚ ਬੰਦਾ ਇਹੀ ਸੁਣਦਾ, ਇਹੀ ਸਹੇਲੀਆਂ ਨਾਲ ਗੱਲਾਂ ਕਰਦਾ, ਐਂਡ ਤੇ ਕਹਿ ਦੂਗਾ।
ਆ ਸਾਡਾ ਪੂਰਾ ਜ਼ੋਰ ਲੱਗਿਆ ਪਿਆ। ਕਿਉਂ ਯਾਰ? ਪਿਆ ਉਹ ਮੁੰਡੇ ਦਾ ਗਾਣਾ ਕਰਾਉਣ ਲਈ ਤੇ ਐਨੇ ਵੀ ਆਪਣਾ ਜ਼ੋਰ ਲਾਇਆ ਇੱਥੇ। ਇਹ ਜੇ ਲਾਲ ਐਡਿਟ ਕਰਕੇ ਵੀ ਕਿਹੋ ਜਿਹੀ ਪੇਂਟਿੰਗ ਬਣਾਈ ਆ। ਉਤੋਂ ਨਾਮ ਲਿਖਤਾ ਆਰਟ ਬਾय ਸ਼ਰਨ ਪਾਬਲਾ, ਉਹ ਵੀ ਦਿਖਾ ਦੇ। ਬਣਦਾ ਕੁੱਤਾ ਬਣਦਾ ਸਨੈਪਚੈਟ ਤੇ।
ਹਾਂ
ਦੋਹੇ ਜਣੇ ਜਾਣ ਸਾਰ ਪਹਿਲਾਂ ਮੈਨੂੰ ਕੱਛੇ ਭੇਜੋ ਕੈਨੇਡਾ ਉਤਰੋ ਸਾਰ ਨਾ, ਬਸ ਕੱਛਾ ਲੈ ਕੇ ਮੈਨੂੰ ਭੇਜ।
ਹਾਂ,
ਉਹ ਯਾਰ ਮੈਂ ਨਾਲ ਆਇਆ ਨਾ, ਮੈਂ ਕੁਛ ਤਾਂ ਕਹੂੰਗਾ ਨਾ, ਮੈਂ ਗਾਣਾ ਕਰਾਉਣਾ ਨਾ ਮੈਂ ਕੁਝ ਹੋਰ ਕਰਨਾ, ਮੈਂ ਤਾਂ ਬੋਲੂੰਗਾ।
ਸੋ ਜਾ।
ਐ ਕਰ ਵੀਰੇ,
ਢਿੱਡ ਕੱਢ ਬਾਹਰ, ਕੱਢ ਬਾਹਰ, ਬਾਹਰ ਤਾਂ ਕੱਢ, ਅਕੜਾਇਆ ਹੋਇਆ, ਜ਼ੋਰ ਲੱਗਿਆ ਪਿਆ।
ਇੰਨਾ ਹੀ ਰਹਿ ਗਿਆ,
ਐਂ ਰੱਖ ਦੋ ਮਿੰਟ,
ਇੰਨਾ ਹੀ ਰਹਿ ਗਿਆ।
ਐਂ ਰੱਖ ਦੋ। ਵਾਹ ਜੀ ਵਾਹ, ਮੁੰਡਾ ਕੱਛੇ ਚ ਰਾਜਪੁਰੇ ਗਿਆ ਆ। ਵਾਹ ਜੀ ਵਾਹ।
ਆ ਆਏ ਸੀਗੇ ਜੀ, ਹੁਣ ਇਹਦੀ ਵਾਰੀ ਆ ਗਈ
ਉਹ ਸਭ ਆਪ ਮੂਹਰੇ ਹੋਏ ਨੇ ਨਾ।
ਤੇ ਪਤਾ ਨਹੀਂ ਕੀ ਰੰਗ ਲਾਊਗਾ। ਹੁਣ ਮੇਰੀ ਸਾਰੀਆਂ ਸਹੇਲੀਆਂ ਦੇ ਹੋ ਗਿਆ ਵਿਆਹ, ਬਸ ਕੱਲੀ ਮੈਂ ਕੁਆਰੀ ਰਹਿ ਗਈ। ਉੱਨੀ ਜੂਨ ਨੂੰ ਸੀ ਟੱਪ ਗਈ ਮੈਂ ਪੱਚੀਆਂ ਸਾਲਾਂ ਨੂੰ, ਹੁਣ ਭੂਆ ਵੀ ਐ ਪਿੱਛੇ ਪੈ ਗਈ। ਉਹ ਨਿੱਤ ਛੇ ਛੇ ਵਿਚੋਲੇ। ਕਿਉਂ ਯਾਰ?
ਯਾਰ ਮੈਂ ਤਾਂ ਬੋਲੀ ਨਹੀਂ ਕੁਛ।
ਹੱਸੋ ਨਾ, ਹੱਸੋ ਨਾ ਭਾਈ, ਮੈਂ ਹੈਗਾ।
ਚੱਲ ਨਹੀਂ ਆਉਂਦੇ ਯਾਰ, ਐਂ ਕਰ ਰਿਹਾ ਜਿਵੇਂ ਤੂੰ ਤਾਂ ਮੇਲੇ ਤੇ ਆਇਆ ਹੁੰਦਾ।
ਚੱਲ ਯਾਰ ਵੀਰੇ ਆ ਜਾ ਯਾਰ ਦੁਬਾਰਾ।
ਯਾਰ ਫੀਲ ਦੇ ਨਾਲ ਤਾਂ ਗਾਓ।
ਮਾਈਕ ਖੋਲਾ ਬਾਈ।
ਹੋ ਮਾਸੀ ਮਾਸੀ ਕਹਿੰਦੇ ਮੇਰੀ ਸਹੇਲੀਆਂ ਦੇ ਨਿਆਣੇ ਵੇ, ਚਾਚੀ ਚਾਚੀ ਕਹਿੰਦੀ ਆ ਜਵਾਕ ਤੁਹਾਡੇ ਲਾਣੇ ਦੇ। ਤੁਹਾਡੇ ਦਿੱਤੇ ਗਿਫਟਾਂ ਨੂੰ ਦੱਸ ਦੋ ਜੀ ਕਦੋਂ ਤੱਕ ਮੰਮੀ ਤੋਂ ਲੁਕਾਈ ਜਾਊਂਗੀ ਮੈਂ।
ਸਹੇਲੀਆਂ ਤੋਂ ਪੈਸੇ ਖਾਣ ਵਾਲਿਆ, ਤੂੰ ਗਿਫਟ ਕਦੋਂ ਦੇਦਾ ਕੁੜੀਆਂ ਨੂੰ?
ਅਸੀਂ ਨਹੀਂ ਖਾਂਦੇ ਵੀਰੇ।
ਸਭ ਜਾਣਦੇ ਆ। ਬਸ ਬਹੁਤ ਹੋ ਗਿਆ, ਐ ਨਹੀਂ ਕਲਾਕਾਰੀ ਹੋਣੀ।
ਤੁੱਕਾ ਨਹੀਂਓ ਲਾਇਆ ਜੱਟ ਆਇਆ ਜੱਟੀਏ, ਕਿਤਾਬਾਂ ਸਣੇ ਦੁਨੀਆ ਨੂੰ ਪੜ੍ਹ ਕੇ। ਦਾਲ ਗਲੀ ਸਾਡੀ ਤਾਂ ਕਿਉਂ ਕੀ ਬਦਲੇ ਨਾ, ਹੋਰਾਂ ਵਾਂਗੂ ਦਲ ਨੱਡੀਏ।
ਇੱਕ ਵਾਰੀ ਫੇਰ।
ਮੇਰਾ ਨਾਮ ਮੇਰਾ ਨਾਮ ਮੇਰਾ ਨਾਮ ਮੇਰਾ ਨਾਮ, ਐਡੀ ਛੋਟੀ ਵੀ ਨੀ ਗੱਲ ਨੱਡੀਏ। ਮੇਰਾ ਨਾਮ ਮੇਰਾ ਨਾਮ ਮੇਰਾ ਨਾਮ ਮੇਰਾ ਨਾਮ, ਐਡੀ ਛੋਟੀ ਵੀ ਨੀ ਗੱਲ ਨੱਡੀਏ।
ਲੈ ਵੀ ਮੁੰਡਿਆ, ਤੇਰੇ ਲਈ ਵੀ ਪਾਉਂਗਾ। ਇੱਕ ਵਾਰੀ ਫੇਰ ਆ ਪਿਆ ਇਹ ਬੰਦਾ। ਸਾਰੇ ਜਿੰਨੇ ਕੱਲ ਨੂੰ ਜਿਹਨੇ ਐ ਕੋਈ ਕਮੈਂਟ ਕਰਤਾ
ਆ ਸਾਡਾ ਪੂਰਾ ਜ਼ੋਰ ਲੱਗਿਆ ਪਿਆ।
ਵੀ ਮੇਰਾ ਜ਼ੋਰ ਲੱਗਾ, ਦੇਖ ਲਓ ਐ ਪੈ ਜਾਂਦਾ ਆ ਕੇ।
ਯਾਰ ਜ਼ੋਰ ਲੱਗਿਆ ਤਾਂ ਹੀ ਚੱਕਿਆ ਬਾਈ ਮੈਂ।
ਆ ਕੇ ਇਹ ਬੰਦੇ ਨੇ ਜਦੋਂ ਦਾ ਆਇਆ ਐਂ ਕਹੀ ਜਾਂਦਾ, ਕੀ ਖਵਾਉਂਗੇ, ਕੀ ਖਵਾਉਂਗੇ, ਕੀ ਖਵਾਉਂਗੇ। ਇੱਥੇ ਇੰਨੀ ਗਰਮੀ ਆ ਨਾ, ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ। ਆਹ ਕਹਿੰਦਾ ਮੈਂ ਤੇਰੀ ਡਬਿੰਗ ਕਰਾਉਂਗਾ। ਖਾ ਰਿਹਾ ਜਦੋਂ ਦਾ ਆਇਆ ਇਹ।
ਬਾਈ ਬਾਈ ਲਿਖ ਸਭ ਨੂੰ ਵਧਾਇਆ ਨਹੀਂ ਉਹ ਪਲ ਨੱਡੀਏ। ਮੇਰਾ ਨਾਮ ਮੇਰਾ ਨਾਮ ਮੇਰਾ ਨਾਮ ਮੇਰਾ ਨਾਮ, ਐਡੀ ਛੋਟੀ ਵੀ ਨੀ ਗੱਲ ਨੱਡੀਏ।